ਹਾਂਜੀ ਦੋਸਤੋ, ਐਮਡੀ ਜੋਬ ਅਲਰਟ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਵਿੱਚ ਬਠਿੰਡਾ ਦੇ ਵਿੱਚ ਨਗਰ ਨਿਗਮ ਭਰਤੀ ਆਈ ਹੈਗੀ ਜੀ। ਸੁਨਹਿਰੀ ਮੌਕਾ ਹੈ ਜੀ, ਕਿਉਂਕਿ ਜੇਕਰ ਤੁਸੀਂ ਪੜ੍ਹਨਾ ਲਿਖਣਾ ਜਾਣਦੇ ਹੋ ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਬਹੁਤ ਹੀ ਸੋਹਣੀਆਂ ਪੋਸਟਾਂ ਨੇ, ਬਹੁਤ ਹੀ ਵਧੀਆ ਪੋਸਟਾਂ ਨੇ। ਪੰਜ ਸੌ ਸਤਾਨਵੇਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਿਵੇਂ ਕਰਨਾ ਹੈ, ਪੂਰੀ ਜਾਣਕਾਰੀ ਹੈ ਇਸ ਵੀਡੀਓ ਦੇ ਵਿੱਚ। ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram Channel ਵੀ ਹੈ, WhatsApp channel ਵੀ ਹੈ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਨੇ ਵਿੱਚ ਨੇ ਜੀ, ਉਹਨਾਂ ਨੂੰ ਜੁਆਇਨ ਕਰ ਲਵੋ। ਉੱਥੇ ਅਸੀਂ ਪੀਡੀਐਫ ਫਾਈਲਾਂ ਵਗੈਰਾ ਤੇ ਵੀਡੀਓ ਦੇ ਲਿੰਕ ਵਗੈਰਾ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ ਜੀ। ਚਲੋ ਆਪਾਂ NOTIFICATION ਵੱਲ ਵਧ। ਪਹਿਲਾਂ ਆਪਾਂ ਪਹਿਲੇ NOTIFICATION ਦੀ ਗੱਲ ਕਰਦੇ ਹਾਂ। ਦਫ਼ਤਰ ਨਗਰ ਨਿਗਮ ਬਠਿੰਡਾ ਦੇ ਵੱਲੋਂ ਇਸ਼ਤਿਹਾਰ ਜਾਰੀ ਕੀਤਾ ਗਿਆ ਜੀ ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ। ਫੋਨ ਨੰਬਰ ਹੈਗੇ ਨੇ ਜੀ ਇਹਨਾਂ ਦੇ ਜ਼ੀਰੋ ਸੋਲਾਂ ਚਾਰ ਬਾਈ ਬਵੰਜਾ ਅੱਠ ਸੌ ਗਿਆਰਾਂ, ਜ਼ੀਰੋ ਸੋਲਾਂ ਚਾਰ ਬਾਈ ਬਵੰਜਾ ਅੱਠ ਸੌ ਬਾਰਾਂ, ਜ਼ੀਰੋ ਸੋਲਾਂ ਚਾਰ ਬਾਈ ਪੈਂਤੀ ਛਿਆਲੀ ਇਹਨਾਂ ਦੇ ਆਫੀਸ਼ੀਅਲ ਨੰਬਰ ਨੇ। ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਮੇਲ ਆਈਡੀ ਹੈਗੀ ਹੈ ਜੀ C M C Bathinda at the rate Gmail dot com. ਅਤੇ ਪੋਸਟਾਂ ਪਹਿਲਾਂ ਤਾਂ ਦੱਸ ਦਈਏ, ਪਹਿਲੇ ਜੋ NOTIFICATION ਦੇ ਵਿੱਚ ਪੰਜ ਸੌ ਅਠੱਤੀ ਪੋਸਟਾਂ ਨੇ ਸਫਾਈ ਸੇਵਕ ਦੀਆਂ। ਸਫਾਈ ਸੇਵਕਾਂ ਦੀ ਕਿਰਤ ਵਿਭਾਗ ਪੰਜਾਬ ਵੱਲੋਂ ਨਿਰਧਾਰਤ ਘੱਟੋ ਘੱਟ ਉਜਰਤਾ ਡੀਸੀ ਰੇਟ 'ਤੇ ਸਫਾਈ ਸੇਵਕਾਂ ਦੀ ਠੇਕੇ 'ਤੇ ਭਰਤੀ ਲਈ ਯੋਗ ਉਮੀਦਵਾਰਾਂ ਤੋਂ ਦਰਖਾਸਤਾਂ ਦੀ ਮੰਗ ਕੀਤੀ ਗਈ ਹੈਗੀ ਆ। ਅਤੇ ਕੈਟੇਗਰੀ ਵਾਈਜ਼ ਇਸ ਪ੍ਰਕਾਰ ਨੇ: ਆਮ ਜਨਰਲ ਦੀਆਂ ਦੋ ਸੌ ਗਿਆਰਾਂ ਪੋਸਟਾਂ ਨੇ ਜੀ, ਇਸਤਰੀਆਂ ਦੀਆਂ ਸੱਠ ਅਸਾਮੀਆਂ ਰਾਖਵੀਆਂ ਨੇ, ਈ ਡਬਲਿਊ ਐਸ ਜਨਰਲ ਦੀਆਂ ਤਰਵੰਜਾ ਅਤੇ ਸੋਲਾਂ ਇਸਤਰੀਆਂ ਦੇ ਲਈ ਨੇ ਜੀ, ਅਨੁਸੂਚਿਤ ਜਾਤੀ ਦੀਆਂ ਇੱਕ ਸੌ ਨੌ, ਚੁਤਾਲੀ ਇਸਤਰੀਆਂ ਦੇ ਨੇ ਜੀ, ਪਛੜੀ ਸ਼੍ਰੇਣੀ ਦੀਆਂ ਇੱਕੀ, ਉਸ ਦੇ ਵਿੱਚ ਤਰਵੰਜਾ ਪੋਸਟਾਂ ਟੋਟਲ ਨੇ, ਇੱਕੀ ਪੋਸਟਾਂ ਇਸਤਰੀਆਂ ਦੇ ਨੇ, ਈ ਐਸ ਐਮ ਜਨਰਲ ਦੀਆਂ ਅਠੱਤੀ ਪੋਸਟਾਂ ਨੇ, ਬਾਈ ਪੋਸਟਾਂ ਇਸਤਰੀ ਦੀਆਂ ਨੇ, ਸਾਬਕਾ ਫੌਜੀ ਅਨੁਸੂਚਿਤ ਜਾਤੀ ਦੀਆਂ ਇੱਕ ਪੋ ਇੱਕੀ ਪੋਸਟਾਂ ਨੇ, ਸਾਬਕਾ ਫੌਜੀ ਪਛੜੀ ਸ਼੍ਰੇਣੀ ਦੀਆਂ ਗਿਆਰਾਂ, ਖਿਡਾਰੀ ਆਮ ਵਰਗ ਦੀਆਂ ਗਿਆਰਾਂ, ਖਿਡਾਰੀ ਅਨੁਸੂਚਿਤ ਜਾਤੀ ਦੀਆਂ ਪੰਜ, ਦਿਵ ਦਿਵਿਆਂਗਜਨ ਦੀਆਂ ਇੱਕੀ ਅਤੇ ਸੁਤੰਤਰਤਾ ਸੰਗਰਾਮੀ ਦੀਆਂ ਪੰਜ ਪੋਸਟਾਂ ਨੇ। ਟੋਟਲ ਹੈਗੀਆਂ ਨੇ ਪੰਜ ਸੌ ਅਠੱਤੀ ਪੋਸਟਾਂ। ਫੀਸ ਆਮ ਵਰਗ, ਸੁਤੰਤਰਤਾ ਸੰਗਰਾਮੀ ਅਤੇ ਖਿਡਾਰੀ ਲਈ ਪੰਜ ਸੌ ਰੁਪਏ ਹੈਗੀ ਹੈ। ਐਸ ਸੀ, ਬੀ ਸੀ, ਆਰਥਿਕ ਤੌਰ 'ਤੇ ਕਮਜ਼ੋਰ ਵਰਗ ਲਈ ਸੌ ਰੁਪਏ ਫੀਸ ਹੈ। ਸਾਬਕਾ ਫੌਜੀ ਅਤੇ ਆਸ਼ਰਿਤ ਲਈ ਦੋ ਸੌ ਫੀਸ ਹੈ। ਦਿਵਿਆਂਗਜਨ ਚਾਲੀ ਪਰਸੈਂਟ ਅਤੇ ਸੱਤਰ ਪਰਸੈਂਟ ਵਾਲਿਆਂ ਲਈ ਸੌ ਰੁਪਏ ਫੀਸ ਰੱਖੀ ਗਈ ਹੈਗੀ ਜੀ। ਉਮੀਦਵਾਰ ਪੜ੍ਹਨ ਲਿਖਣ, ਲਿਟਰੇਟ ਦੀ ਜਾਣਕਾਰੀ ਹੋਣੀ ਲਾਜ਼ਮੀ ਹੈਗੀ ਹੈ ਜੀ। ਅਤੇ ਤੁਹਾਨੂੰ ਕੁਝ ਟਰਮ ਐਂਡ ਕੰਡੀਸ਼ਨ ਨੇ, ਚੰਗੀ ਤਰ੍ਹਾਂ ਪੜ੍ਹ ਲੈਣੀਆਂ ਨੇ। ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ ਜਾਂ ਤੁਸੀਂ ਸਾਡੇ Telegram Channel ਉੱਤੇ ਚੈੱਕ ਕਰ ਲੈਣਾ ਹੈਗਾ ਜੀ। ਉਕਤ ਅਸਾਮੀਆਂ ਲਈ ਸਫਲਤਾਪੂਰਵਕ ਬਿਨੈਕਾਰ ਬਿਨੈਕਾਰਾਂ ਵਾਲੇ ਉਮੀਦਵਾਰਾਂ ਦੀ ਚੋਣ ਉਹਨਾਂ ਦੇ ਵਿੱਦਿਅਕ ਯੋਗਤਾ ਅਤੇ ਮਿਡਲ ਪਾਸ ਅਤੇ ਉਸ ਨਾਲ ਸੰਬੰਧਿਤ ਅਸਾਮੀ ਦੇ ਕੰਮ ਕਰਨ ਦੇ ਤਜਰਬੇ ਦੇ ਆਧਾਰ ਦੇ ਉੱਤੇ ਕੀਤੀ ਜਾਵੇਗੀ। ਚੋਣ ਲਈ ਕੁੱਲ ਅੰਕ ਸੋਲਾਂ ਸੌ ਨੇ ਜੀ। ਵਿੱਦਿਅਕ ਯੋਗਤਾ ਪੜ੍ਹਨਾ ਲਿਖਣਾ ਜਾਣਦਾ ਹੋਵੇ ਵੀਹ ਅੰਕ ਨੇ ਜੀ। ਤਜਰਬਾ ਜ਼ੀਰੋ ਤੋਂ ਤਿੰਨ ਸਾਲ ਦਾ ਪੰਦਰਾਂ ਅੰਕ, ਕੁੱਲ ਪੈਂਤੀ ਅੰਕ ਨੇ ਜੀ। ਤਜਰਬਾ ਤਿੰਨ ਤੋਂ ਪੰਜ ਸਾਲ ਪੰਦਰਾਂ ਅੰਕ, ਕੁੱਲ ਪੰਜਾਹ ਅੰਕ ਨੇ ਜੀ। ਤਜਰਬਾ ਪੰਜ ਤੋਂ ਅੱਠ ਸਾਲ ਪੱਚੀ ਅੰਕ, ਕੁੱਲ ਅੰਕ ਪਚੱਤਰ ਨੇ ਜੀ। ਤਜਰਬਾ ਅੱਠ ਸਾਲ ਤੋਂ ਵੱਧ ਵਾਲਿਆਂ ਦੇ ਪੱਚੀ ਅੰਕ, ਕੁੱਲ ਸੌ ਅੰਕ ਨੇ ਜੀ। ਨਗਰ ਨਿਗਮ ਬਠਿੰਡਾ ਵੱਲੋਂ ਜਾਰੀ ਕੀਤੇ ਤਜਰਬਾ ਸਰਟੀਫਿਕੇਟ ਨੂੰ ਹੀ ਵਿਚਾਰਿਆ ਜਾਵੇਗਾ, ਇਹ ਵੀ ਤੁਸੀਂ ਨੋਟ ਕਰੋ ਜੀ। ਮੈਰਿਟ ਲਿਸਟ ਵਿੱਚ ਇੱਕ ਤੋਂ ਵੱਧ ਉਮੀਦਵਾਰ ਵਾਲੇ ਵੱਲੋਂ ਬਰਾਬਰ ਅੰਕ ਹਾਸਲ ਕਰਨ ਵਾਲੇ ਉਮੀਦਵਾਰਾਂ ਦੀ ਜਨਮ ਮਿਤੀ ਨੂੰ ਵਿਚਾਰਿਆ ਜਾਵੇਗਾ ਤੇ ਵੱਧ ਉਮਰ ਵਾਲੇ ਉਮੀਦਵਾਰਾਂ ਦੀ ਮੈਰਿਟ ਉੱਪਰ ਮੰਨੀ ਜਾਵੇਗੀ, ਇਹ ਵੀ ਤੁਸੀਂ ਨੋਟ ਕਰੋ। ਇਹ ਹੈਗਾ ਟੋਟਲ ਅੱਠ ਪੇਜਾਂ ਦਾ ਜੀ ਜੋ ਹੈਗਾ NOTIFICATION ਹੈ, ਇਸ ਕਰਕੇ ਤੁਸੀਂ ਪੜ੍ਹ ਲੈਣਾ ਜੀ। Telegram Channel ਉੱਤੇ ਅਸੀਂ ਸੈਂਡ ਕਰ ਦੇਵਾਂਗੇ ਜੀ। ਅਸਾਮੀਆਂ ਦੀ ਗਿਣਤੀ ਘਟਾਈ ਜਾਂ ਵਧਾਈ ਵੀ ਜਾ ਸਕਦੀ ਹੈਗੀ ਹੈ ਜੀ। ਇਹ ਤੁਸੀਂ ਫਾਰਮ ਹੈਗਾ ਜੀ, ਫਾਰਮ ਤੁਸੀਂ ਫਿਲ ਕਰਕੇ ਸਾਰੇ ਦਸਤਾਵੇਜ਼ ਲਗਾ ਕੇ ਦਿੱਤੇ ਹੋਏ ਪਤੇ ਦੇ ਉੱਤੇ ਭੇਜ ਦੇਣੇ ਹੈਗੇ ਜੀ। ਉਮੀਦਵਾਰ ਦੀ ਫੋਟੋ ਚਾਹੀਦੀ ਹੈਗੀ ਹੈ ਜੀ, ਪੜ੍ਹੇ ਲਿਖੇ ਹੋਣ ਦਾ ਸਬੂਤ ਚਾਹੀਦਾ, ਅੱਠਵੀਂ ਮਿਡਲ ਪਾਸ ਦਾ ਸਰਟੀਫਿਕੇਟ ਚਾਹੀਦਾ, ਉਮਰ ਦਾ ਸਬੂਤ ਚਾਹੀਦਾ, ਫੀਸ ਜਮ੍ਹਾਂ ਕਰਵਾ ਦਿੱਤੀ ਹੈ ਉਹ ਉਹਦਾ ਸਬੂਤ ਚਾਹੀਦਾ, ਪੰਜਾਬ ਦਾ ਵਸਨੀਕ ਹੋਣ ਦਾ ਸਬੂਤ, ਰਾਖਵਾਂਕਰਨ ਸੰਬੰਧੀ ਸਰਟੀਫਿਕੇਟ, ਤਜਰਬਾ ਸਰਟੀਫਿਕੇਟ, ਦਿਵਿਆਂਗ ਸੰਬੰਧੀ certificate, E P F number, salary account number, ਇਹ ਤੁਸੀਂ ਨਾਲ ਦੇਣੇ ਹੈਗੇ ਜੀ, ਨੋਟ ਕਰ ਲਓ। ਉਸ ਤੋਂ ਬਾਅਦ ਦੂਸਰੇ NOTIFICATION ਵੱਲ ਵਧਦੇ ਹਾਂ ਜੀ। ਦੂਸਰੇ NOTIFICATION ਦੇ ਵਿੱਚ ਨਾਲ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਸੀਵਰਮੈਨ ਦੀਆਂ, ਜਿਸ ਦੇ ਵਿੱਚ ਟੋਟਲ ਹੈਗੀਆਂ ਨੇ ਜੀ ਉਣਾਹਠ ਪੋਸਟਾਂ। ਜਨਰਲ ਦੀਆਂ ਚੌਵੀ ਪੋਸਟਾਂ ਨੇ, ਸੱਤ ਇਸਤਰੀਆਂ ਲਈ ਰਾਖਵੀਆਂ ਨੇ ਜੀ, ਈ ਡਬਲਿਊ ਐਸ ਦੀਆਂ ਛੇ ਨੇ, ਦੋ ਇਸਤਰੀਆਂ ਲਈ, ਅਨੁਸੂਚਿਤ ਜਾਤੀ ਦੀਆਂ ਬਾਰਾਂ, ਪੰਜ ਇਸਤਰੀਆਂ ਲਈ, ਪਛੜੀ ਸ਼੍ਰੇਣੀ ਬੀ ਸੀ ਦੀਆਂ ਛੇ, ਦੋ ਇਸਤਰੀਆਂ ਲਈ, ਈ ਐਸ ਐਮ ਜਨਰਲ ਸਾਬਕਾ ਫੌਜੀ ਦੀਆਂ ਚਾਰ, ਦੋ ਇਸਤਰੀਆਂ ਲਈ, ਸਾਬਕਾ ਫੌਜੀ ਅਨੁਸੂਚਿਤ ਜਾਤੀ ਦੀਆਂ ਦੋ, ਸਾਬਕਾ ਫੌਜੀ ਪਛੜੀ ਸ਼੍ਰੇਣੀ ਦੀਆਂ ਇੱਕ, ਖਿਡਾਰੀ ਆਮ ਵਰਗ ਦੀਆਂ ਇੱਕ, ਖਿਡਾਰੀ ਅਨੁਸੂਚਿਤ ਜਾਤੀ ਇੱਕ ਅਤੇ ਦਿਵਿਆਂਗਜਨ ਦੀਆਂ ਦੋ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਨੇ ਜੀ। ਫੀਸ ਸੇਮ ਹੈਗੀ ਹੈ ਜੀ ਜੋ ਤੁਹਾਨੂੰ ਪਹਿਲਾਂ ਦੱਸੀ ਹੋਈ ਹੈਗੀ ਆ। ਉਮੀਦ ਪੜ੍ਹਨਾ ਲਿਖਣ ਦਾ ਗਿਆਨ ਹੋਵੇ ਜੀ, ਅਤੇ ਇਸ ਦੇ ਲਈ ਵੀ ਸੇਮ ਜੋ ਕਿ ਹੈ ਵਿੱਦਿਅਕ ਯੋਗਤਾ ਅਤੇ ਤਜਰਬਾ ਰੱਖਿਆ ਗਿਆ ਹੈਗਾ ਜੀ। ਇਹ ਸੀ ਅੱਜ ਦੇ NOTIFICATION। Video ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੋਰ ਜਾਣਕਾਰੀ ਲਈ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਉਸ ਦਾ ਰਿਪਲਾਈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਜੀ ਰੱਬ।